ਮੇਰੇ ਯਾਰ ਲਿਫਟਿੰਗ ਨੇ ਜਿਹੜੇ ਹੁੰਦੀ ਐ ਸਾਬਾ ਨਹੀਂ ਹੀ ਪੈਣਾ ਜਦੋਂ ਲਿਫਟੇ ਮੌਕੇ ਸਰ ਹੋਂਦੀ ਮਾਲ ਚ ਕੋ ਜਾਂਦਾ ਤੇ ਫਿਰ ਇਹ ਐਨਾ ਮਾਲ ਜਿਹੜਾ ਗਿੱਲਾ ਹੋ ਗਿਆ ਆ ਤੇ ਮੌਕੇ ਤੇ ਚੁੱਕਿਆ ਨਹੀਂ ਗਿਆ ਸਾਰਾ ਮਾਲ ਖਰਾਬ ਹੋ ਗਿਆ ਲੇਵਰ ਦਾ ਡਬਲ ਕੰਮ ਪੈਣ ਡਿਆ ਪੰਜਾਬ ਵੀ ਦੇਖ ਲੋ ਕੀ ਬਣ ਡਿਆ ਪਾਣੀ ਕਿੰਨਾ ਕਿੰਨਾ ਖਲੋਤਾ ਦਾ ਜੇ ਤੇ ਸਾਰੇ ਬੰਨੇ ਵੇਖ ਲੋ ਛਾਤੀ ਮਾਰ ਕੇ ਸਾਰੀ ਜਿੰਨੀ ਮੰਡੀ ਚ ਮਾਲ ਆ ਸਾਰਾ ਗਿੱਲਾ ਹੋ ਗਿਆ ਲੱਖਾਂ ਦੇ ਹਸਾਣਾ ਬੋਰੀਆਂ ਪਈਆਂ ਜੀ ਔਰ ਲਿਫਟਿੰਗ ਦੇ ਕਰਕੇ ਮਾਲ ਜੁ ਕੋ ਨਾ ਕਰਨ ਦੇ ਸਾਰਾ ਮਾਲ ਗਿੱਲਾ ਹੋਇਆ ਤੇ ਮਾਲ ਜੁ ਕੋਇਆ ਨਹੀਂ ਆ ਤੇ ਬਹੁਤੀ ਅਗਰ ਮਾਲ ਟਾਈਮ ਸਰ ਜੁ ਕੋਇਦਾ ਜੇ ਇਹ ਕੰਮ ਹੋਣਾ ਨਹੀਂ ਸੀ ਆਏ ਆ ਵੀ ਹੁਣ ਡਬਲ ਲੇਵਰ ਪੈਤੀ ਵੀ ਆ ਤੇ ਡਬਲ ਖਰਚੇ ਪੈਣ ਦੇ ਜੇ ਅਗਰ ਟਾਈਮ ਸਰ ਮਾਲ ਜੁ ਕੋਦੇ ਉਹ ਇੱਕ ਦੋ ਤੋ ਪੁੱਲੱਕੀ ਵੀ ਫੇਰ ਮਲ ਜਣ ਗੱਡੀਆਂ ਟਾਈਮ ਸਰ ਆ ਨਹੀਂ ਨਹੀਂ ਆ ਮਾਲ ਪਿੱਛੋਂ ਲੱਤ ਨਹੀਂ ਗਿਆ ਲੇਵਰਾਂ ਦਾ ਪ੍ਰੋਬਲਮ ਪੈਣ ਦੀ ਖਰੀਦ ਏਜੰਸੀਆਂ ਨੇ ਤੇ ਖਰੀਦ ਪੂਰੀ ਕੀਤੀ ਆ ਜੀ ਇਹ ਸਿਰਫ ਕੰਟਰੈਕਟਰ ਵੱਲੋਂ ਜਿਹੜਾ ਲਿਫਟਿੰਗ ਦਾ ਠੇਕੇਦਾਰ ਆ ਟਰਾਂਸਪੋਰਟਰ ਦਾ ਜਿਹਦੇ ਕੋ ਟ੍ਰਾਂਸਪੋਰਟ ਦਾ ਟੈਂਡਰ ਉਹਦੇ ਕੋ ਟਰੱਕ ਹੈ ਨਹੀਂ ਜਿਹਦੇ ਕੋ ਲੇਬਰ ਦਾ ਟੈਂਡਰ ਉਹਦੇ ਕੋ ਲੇਬਰ ਹੈ ਨਹੀਂ ਉਹਦੇ ਕਰਕੇ ਦਿੱਕਤ ਆ ਤੇ ਬੜਾ ਸੋਣਾ ਸਰਕਾਰ ਨੇ ਕੀਤਾ ਸੀਗਾ ਜਿਵੇਂ ਅੱਗੇ ਲੋਡਿੰਗ ਸੀਗੀ ਤੇ ਆ ਸੀਗੀ ਸਟਿਚਿੰਗ ਜਿਸ ਸੁਮਾਈ ਤੇ ਲੋਡਿੰਗ ਆਰਤੀ ਨੂੰ ਦਿੱਤੀ ਹੈ ਲਿਫਟਿੰਗ ਵੀ ਆਰਤੀ ਨੂੰ ਦਿੱਤੀ ਜਾਏ ਅਸੀਂ ਆਪੋ ਆਪਣੀ ਦੁਕਾਨ ਦਾ ਮਾਲ ਜਿੰਨਾ ਹੈਗਾ ਅਸੀਂ ਸਰਕਾਰ ਦੇ ਕਦਮਾਂ 'ਚ ਪਹੁੰਚਾ ਦਈਏ ਸਰਕਾਰ ਦੀ ਕਣਕ ਖਰਾਬ ਹੋ ਰਹੀ ਹੈ ਹੁਣ ਮੇਰੀ ਆਪਣੀ ਫਰਮ ਦੇ ਮੇਰੀ ਦੁਕਾਨ ਤੇ ਅਜੇ ਤੱਕ ਇੱਕੋ ਟਰਾਲੀ 500 ਬੋਰੀ ਚੁੱਕੀ ਹੈ ਸਾਰੀ ਮੇਰੀ ਜਿੰਨੀ ਪਰਚੇਜ ਹੋਈ ਸਾਰੀ ਉਦਾਂ ਪਈ ਉਹ ਸਾਰੀ ਭੇਜ ਗਈ ਖਰਾਬ ਬਿਜੋ ਮੈਨੂੰ ਸਿਕਾਉਣੀ ਪੈਣੀ ਸਾਹਮਣੀ ਪੈਣੀ ਜਦ ਕਿ ਮੰਡੀ ਬੋਰਡ ਦੇ ਅਕਾਰਡਿੰਗ ਟੂ ਲਾ ਬਾਈ ਲਾਜ਼ਮ ਮੁਤਾਬਕ 72 ਘੰਟਿਆਂ ਤੋਂ ਬਾਅਦ ਅਸੀਂ ਜ਼ਿੰਮੇਵਾਰ ਨਹੀਂ ਹੈਗੇ ਛਾਟ ਦੇਂਦੇ ਉਹਨਾਂ ਨੂੰ ਸਾਨੂੰ ਛਾਟਾਂ ਵੀ ਪਾਉਣੀਆਂ ਨੇ ਸਾਡਾ ਮਾਲ ਵੀ ਘਟਾਉਣਾ ਤੁਸੀਂ ਕੰਟਰੈਕਟ ਪੁੱਛ ਲੋ ਏਜੰਸੀਆਂ ਨੂੰ ਜਾਂ ਕਿਸੇ ਆੜਤੀ ਨੂੰ ਪੁੱਛ ਲੋ ਏਜੰਸੀਆਂ ਨੇ ਤੇ ਕੀ ਜਦੋਂ ਸਰਕਾਰੀ ਉਹਨਾਂ ਨੇ ਕੀ ਬੋਲਣਾ ਚਾਹ ਰਹੇ ਗੱਲ ਨਹੀਂ ਕਰਨੀ ਏਜੰਸੀ ਦਾ ਕਸੂਰੀ ਉਹਨਾਂ ਪਰਚੇਜ ਕੀਤੀ ਹੈ ਉਹ ਸਟੋਰੇਜ ਪੁਆਇੰਟ ਤੇ ਉਹਨਾਂ ਸਟੋਰ ਕਰਨੀ ਹੈ ਇਹ ਟਰਾਂਸਪੋਰਟਰ ਨੇ ਮੰਡੀ ਦੇ ਵਿੱਚੋਂ ਮਾਲ ਚੁੱਕ ਕੇ ਤੇ ਉੱਥੇ ਸਟੋਰੇਜ ਪੁਆਇੰਟ ਤੇ ਪਹੁੰ ਕਿ ਠੇਕਾ ਦੇ ਲੱਗਿਆ ਵੇਖਿਆ ਨਹੀਂ ਹੈ ਗਾਡੀ ਆਫਸਿਸ ਨੇ ਜਾ ਕੇ ਹੋਰ ਅਧਿਕਾਰੀਆਂ ਨੇ ਵੀ ਇਹਨੂੰ ਦੇਖਿਆ ਇਹ ਦਵਾਰ ਤੂੰ ਦੱਸ ਸਕਦੇ ਕੀ ਵੇਖਿਆ ਉਹਦੇ ਕਰਦੇ ਕੀ ਨੇ ਜਦੋਂ ਟੈਂਡਰ ਲੈਂਦੇ ਨੇ ਝੂਠੀਆਂ ਆਰਸੀਆਂ ਲੈਂਦੇ ਨੇ ਇੱਥੇ 100 ਆਰਸੀ ਇਕੱਠੀ ਕੀਤੀ ਤੇ ਮੈਂ ਗਰਦਾਸਪੁਰ ਵਿੱਚ ਖਾ ਦੇਤੀ ਮੈਂ ਇਨਾ ਟੈਂਡਰ ਲਏ ਮੇਰੇ ਕੋਲ 100 ਟਰੱਕ ਹੈਗੇ ਇਹੋ ਬਟਾਲੇ ਆਰਸੀਆਂ ਲਾਰਦੀਆਂ ਇਹੋ ਆਰਸੀਆਂ ਚੋ ਕੇ ਪਠਾਨਕੋਟ ਲਾਰਦੀਆਂ ਉਹ ਆਰਸੀਆਂ ਚੋ ਕੰਪਰਸਰ ਲਾਰਦੀਆਂ ਅੰਮ੍ਰਿਤਸਰ ਠੇਕੇਦਾਰ ਨੂੰ ਉਹ ਟਰੱਕ ਗਿਣੇਗੇ ਪਟਾਲੇ ਵੀ ਗਿਣੇਗੇ ਪਠਾਨਕੋਟ ਵੀ ਗਿਣੇਗੇ ਗਰਦਾਸਪੁਰ ਵੀ ਗਿਣੇਗੇ ਹਿਆਰਪੁਰ ਵੀ ਗ ਕਿੱਦੋਂ ਮਾਲ ਲਿਫਟ ਕਰ ਲੈਣਗੇ ਮੇਰੀ ਇੱਕ ਬੋਰੀ ਨਹੀਂ ਲਿਫਟਿੰਗ ਹੋਈ ਲਿਫਟਿੰਗ ਨਾ ਹੋਣ ਕਰਕੇ ਸਾਰਾ ਦਿੱਕਤ ਆਈ ਲਿਫਟਿੰਗ ਨਾ ਹੋਣ ਕਰਕੇ ਮਾਲ ਖਰਾਬ ਹੋਇਆ ਹੁਣੇ ਸਾਨੂੰ ਛਾਟਪਾਉਂਣ ਕੋਈ ਕੰਮ ਨਹੀਂ ਡੀਸੀ ਸਾਹਿਬ ਦੇ ਧਿਆਨ ਚ ਲਿਆ ਦਿੱਤਾ ਗਿਆ ਲਿਖਤੀ ਦਿੱਤਾ ਗਿਆ ਨੰਬਰ ਦਰਖਾਸਤ ਜਿਹੜੀ ਐਪਲੀਕੇਸ਼ਨ ਦੇ ਕੇ ਦੋ ਤਿੰਨ ਵਾਰੀ ਦਰਖਾਸਤਾਂ ਦੇ ਕੇ ਨੰਬਰ ਲਵਾ ਕੇ ਸੀ ਰੱਖਿਆ ਕੱਲ ਨੂੰ ਸਾਡੇ ਨੂੰ ਕੋਈ ਛਾਟ ਪਾਉਂਦੇ ਕੋਈ ਨੁਕਸਾਨ ਕਰਦੇ ਨੇ ਉਹ ਸਾਰੀ ਜ਼ਿੰਮੇਵਾਰੀ ਠੇਕੇਦਾਰ ਦੀ ਹੋਈ ਲਿਫਟਿੰਗ ਹੈਗੀ ਆ ਜੇ ਮੈਂ ਫਿਗਰ ਦੇ ਵਿੱਚ ਬੋਲਾਂ ਤੇ ਹੁਣ ਤੱਕ 5500 ਜਿਹੜੀ ਮੀਟਰਕ ਟਨ ਜਿਹੜੀ ਹੈ ਤੇ ਜਿਹੜੀ ਦੂਸਰੀ ਹੈਗੀ ਆ ਏਜੰਸੀ ਮਾਰਕਫੈਡ ਉਹਨਾਂ ਵੱਲੋਂ 830 ਮੀਟ੍ਰਿਕ ਟਨ ਪ੍ਰੋਗਰੈਸਿਵ ਲਿਫਟਿੰਗ ਹੋ ਗਈ ਆ ਤੇ ਜਿਹੜੀ ਪੰਸਪ ਹੈ ਉਹਦੀ ਉਹਨਾਂ 617 ਤੇ ਜਿਹੜੀ ਪ੍ਰਾਈਵੇਟ ਹੈਗੀ ਹੈ ਜੇ 1767 ਮੀਟ੍ਰਿਕ ਟਨ ਟੋਟਲ ਉਹਨਾਂ ਦੀ ਚੇਜ਼ ਹੋਈ ਤੇ 2382 ਤੇ ਵੈਨਊ ਟਾਕ ਇਨ ਦਾ ਪਰਸੈਂਟੇਜ ਤੋਂ ਜਿਹੜੀ ਪੰਗਰੇਨ ਆ ਉਹਦੇ ਵੱਲੋਂ 47% ਹੁਣ ਤੱਕ ਲਿਫਟਿੰਗ ਹੋ ਗਈ ਆ ਤੇ ਜਿਹੜੀ ਮਾਰਕਫੈਡ ਹੈਗੀ ਆ ਉਹਦੇ ਵੱਲੋਂ 41% ਲਿਫਟਿੰਗ ਹੋ ਗਈ ਆ ਤੇ ਜਿਹੜੀ ਪੰਸਪ ਆ ਉਹਦੇ ਵੱਲੋਂ ਹਜੇ ਤੱਕ 25% ਲਿਫਟਿੰਗ ਹੋ ਗਈ ਆ ਤੇ ਜਿਹੜੀ ਪ੍ਰਾਈਵੇਟ ਪਰਸੈਂਟੇਜ ਹੈਗੀ ਆ ਉਹ 60% ਜਿਹੜੀ ਹੈਗੀ 86% ਲਿਫਟਿੰਗ ਹੋ ਚੁੱਕੀ ਆ ਇਹ ਮੇਰੀ ਲਿਫਟਿੰਗ ਦੀ ਅਡੀਸ਼ਨ ਆ ਸਾਰੀ ਤੇ ਜਿੱਥੋਂ ਤੱਕ ਐਜ਼ ਅ ਸੈਕਟਰੀ ਮਾਰਕਟ ਮੇਂ ਟੀ ਮੇਰੀ ਡਿਊਟੀਆਂ ਮੰਦੀ ਆ ਉਹ ਤਾਂ ਮਨ ਕੀ ਸਾਰੀ ਪ੍ਰਾਪਰਟੀ ਨਿਭਾਈ ਜਾ ਰਹੀ ਆ ਤੇ ਜਿਹੜੀ ਮਨ ਕੀ ਜਿ ਤਰ੍ਹਾਂ ਉਹ ਜਿਸ ਤਰ੍ਹਾਂ ਆਪਣੇ ਮਾਣਯੋਗ ਮੇਰੇ ਸੈਕਟਰੀ ਮੰਡੀ ਬੋਰਡ ਦਾ ਸੀਨੀਅਰ ਆਫੀਸਰ ਆ ਰਾਮੀਰ ਜੀ ਉਹਨਾਂ ਵੱਲੋਂ ਜੋ ਸਾਡੇ ਜਿੱਦਾਂ ਐਕਟ ਰੂਲਸ ਬਾਈ ਲਾ ਜਾਂ ਸਮੇਂ-ਸਮੇਂ 'ਚ ਜਿਹੜੀਆਂ ਹਦਾਇਤਾਂ ਉਹਨਾਂ ਨੂੰ ਦਿੱਤੀਆਂ ਜਾਂਦੀਆਂ ਸਾਨੂੰ ਅਸੀਂ ਗਰਾਊਂਡ ਲੈਵਲ ਤੇ ਬੀਇੰਗ ਸੈਕਟਰੀ ਮਾਰਕੀਟਿੰਗ ਐਗਜ਼ੈਕਟਿਵ ਆਫੀਸਰ ਹੁੰਦਾ ਮਾਰਕੀਟਿੰਗ ਦਾ ਉਹਨਾਂ ਨੂੰ ਗਰਾਊਂਡ ਲੈਵਲ ਤੇ ਇੰਪਲੀਮੈਂਟ ਕਰਨਾ ਹੁੰਦਾ ਤੇ ਉਹ ਮੇਰੇ ਵੱਲੋਂ ਪੂਰੀਆਂ ਇੰਪਲੀਮੈਂਟ ਕੀਤੀਆਂ ਜਾ ਰਹੀਆਂ ਤੇ ਜਿੱਥੋਂ ਤੱਕ ਜਿਹੜੀ ਹੈਗੀ ਆ ਲਿਫਟਿੰਗ ਦਾ ਜਿਹੜੇ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਜਿਨੇ ਦਲਵਿੰਦਰ ਜੀ ਸਿੰਘ ਜੀ ਆਈਐਸ ਉਹਨਾਂ ਦੇ ਵੀ ਪਹਿਲਾਂ ਇੱਕ ਵਾਰੀ ਮੇਰੀ ਮੇਨ ਮੰਡੀ ਦੀ ਵੀਡੀਓ ਵਾਇਰਲ ਹੋਈ ਸੀ ਜਦੋਂ ਉਹਨਾਂ ਦੇ ਉਤਰਾੰਤ ਉਹਨਾਂ ਨੇ ਮੇਰੀ ਮੰਡੀ ਵਿజిਟ ਕੀਤੀ ਸਾਰੇ ਡੀਐਮਸ ਨੂੰ ਦੀ ਮੀਟਿੰਗ ਕੀਤੀ ਮੀਟਿੰਗ ਕਰਨ ਤੇ ਉਹਨਾਂ ਨੇ ਸਟ੍ਰਿਕਟਲੀ ਜਿਹੜੇ ਹੈਗਾ ਡੀਐਮਸ ਨੂੰ ਲਿਫਟਿੰਗ ਦੀ ਸਪੀਡ ਅਪ ਕਰਨ ਲਈ ਕਿਹਾ ਜਦੋਂ ਡੀਸੀ ਸਾਹਿਬ ਨੇ ਇਹ ਗੱਲ ਏਜੰਸੀਜ਼ ਨੂੰ ਕਹੀਆਂ ਕਈਆਂ ਸਟ੍ਰਿਕਟਲੀ ਉਸ ਤੋਂ ਬਾਅਦ ਇਹ ਚ ਕੋਈ ਦੋ ਰਾਏ ਨਹੀਂ ਕਿ ਲਿਫਟਿੰਗ ਜਿਹੜੀ ਹੈਗੀ ਬਹੁਤ ਜ਼ਿਆਦਾ ਇੰਪਰੂਵ ਹੋਈ ਹੈ ਕਿ ਨੀਅਰ ਬਾਊਟ ਕਾਫੀ ਜਿੰਨਾ ਮੈਂ ਦੱਸ ਹੀ ਚੁੱਕੀਆਂ ਫਿਗਰਸ ਉਹ ਮਲਕੀ ਐਡਮਿਨਿਸਟ੍ਰੇਸ਼ਨ ਵੀ ਬੜੀ ਮਲਕ ਗੰਭੀਰ ਸਰ ਨਾਲ ਇਹ ਕੰਮ ਕਰ ਰਹੀ ਹੈ ਬਟ ਈਵਨ ਥੋ ਫਿਰ ਵੀ ਜਿਹੜੀ ਹੈਗੀ ਆ ਥੋੜਾ ਲਿਫਟਿੰਗ ਦੇ ਵਿੱਚ ਤੁਸੀਂ ਜਿਹੜਾ ਦੇਖ ਰਹੇ ਹੋ ਕਿ ਕਾਫੀ ਸਪੀਡ ਅਪ ਹੋਈ ਆ ਬਟ ਸਪੀਡ ਅਪ ਹੋਏਗੀ ਤੇ ਜਿੰਨੀ ਕਿ ਬਾਰਿਸ਼ ਹੋਈ ਆ ਉਹਦੇ ਮੁਤਾਬਕ ਮੈਂ ਆਪ ਵੀ ਮੰਡੀ ਚ ਵਿਜਿਟ ਕੀਤਾ ਕੋਈ ਇੰਨਾ ਜਿਆਦਾ ਨੁਕਸਾਨ ਵਾਲੀ ਸਿਚੁਏਸ਼ਨ ਹੈ ਨਹੀਂ